Love you by, love you.
ਮੈਂ ਦਿੰਦਾ। ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣਾ ਬੋਲੇ ਨੇ। ਔਰ ਆਲਵੇਜ਼ ਜਦੋਂ ਇਹੋ ਜਿਹੇ ਭਰਾ ਖੜੇ ਨੇ ਤਾਂ ਪੰਜਾਬੀ ਸਿਨੇਮੇ ਦੀ ਸਪੋਰਟ ਹੋ ਰਹੀ ਹੈ, ਪੰਜਾਬੀ ਸਿਨੇਮੇ ਦੀ ਸਪੋਰਟ ਵਾਸਤੇ। ਔਰ ਸੱਚੀ ਤੁਸੀਂ ਗਾਂਧੀ ਦੇ ਟਾਈਮ ਤੇ ਐਫਰਟ ਕੀਤਾ ਕਿ ਅਸੀਂ ਨਵੇਂ ਸੀਗੇ, that time ਸਾਨੂੰ ਕੋਈ ਜਾਣਦਾ ਵੀ ਨਹੀਂ ਸੀ। ਤੁਸੀਂ ਇੱਕ ਸ਼ੋਅ ਤੋਂ ਫਿਲਮ ਨੂੰ ਚਾਰ ਸ਼ੋਅ ਤੱਕ ਲੈ ਕੇ, ਤੁਹਾਡੇ ਵਰਗੇ ਭਰਾਵਾਂ ਦੇ ਪਿਆਰ ਸਦਕਾ ਮੈਨੂੰ ਲੱਗਦਾ ਅੱਜ ਮੈਂ ਇੱਥੇ ਬੈਠਾ ਕਿ ਮੈਂ 20-22 ਫਿਲਮਾਂ ਕਰ ਚੁੱਕਾ, ਤਾਂ ਤੁਹਾਡੇ ਵਰਗੇ ਭਰਾਵਾਂ ਦਾ ਜੇ ਸਹਿਯੋਗ ਰਿਹਾ, ਸਾਥ ਰਿਹਾ, ਤਾਂ ਅੱਜ ਪੰਜਾਬੀ ਸਿਨੇਮੇ ਦੇ ਵਿੱਚ ਮੈਂ ਨਿਰੰਤਰ ਕੰਮ ਕਰ ਰਿਹਾ। ਸੋ thank you Brar ਸਾਹਿਬ। ਔਰ ਭਾਈ ਦੇ ਕਹਿਣ ਤੇ ਸਾਡਾ ਪ੍ਰੋਗਰਾਮ ਵਾਕਈ ਕੁਝ ਹੋਰ ਸੀਗਾ, ਤਾਂ ਇੱਕ ਅਸੀਂ ਕੈਂਸਲ ਕੀਤਾ ਵਿੱਚੋਂ। ਮੈਂ ਕਿਹਾ ਨਹੀਂ, ਇੱਧਰ ਜ਼ਰੂਰ ਜਾ ਕੇ ਆਉਣਾ, ਬਹੁਤ ਪਿਆਰ ਕਰਦੇ ਆ। ਔਰ ਕਈ ਵਾਰ ਇਹਨਾਂ ਨੇ ਪਹਿਲਾਂ ਵੀ ਇਨਵਾਈਟ ਕੀਤਾ ਜਿੱਥੇ ਮੈਂ ਜਾ ਨਹੀਂ ਸਕਿਆ, ਕਿਉਂਕਿ ਰੁਝੇਵੇਂ ਇੰਨੇ ਹੁੰਦੇ ਆ ਜ਼ਿੰਦਗੀ ਦੇ ਵਿੱਚ, ਭੱਜ ਨੱਠ ਬਹੁਤ ਹੁੰਦੀ ਆ। ਹਾਂਜੀ ਹਾਂ, ਸੋ ਮੈਂ ਕਿਹਾ ਯਾਰ ਉਹ ਲਾਂਭਾ ਉਤਾਰ ਕੇ ਆਉਣਾ ਪਿਛਲਾ ਜਿਹੜਾ ਹੈਗਾ, ਮੈਂ ਸਾਡੀ ਟੀਮ ਨੂੰ ਕਿਹਾ। ਸੋ ਪਿਆਰ ਹੈ ਤੁਹਾਡਾ ਜੀ, thank you very much. ਤੇ ਬਾਕੀ ਹੁਣ ਆਉਂਦੇ ਆਪਾਂ ਫਿਲਮ ਤੇ। ਪਹਿਲੀਆਂ ਜਿਹੜੀਆਂ ਦੋ ਫਿਲਮਾਂ ਆਈਆਂ ਸੀਗੀਆਂ ਜੀ, 1 ਤੇ 2, ਉਹ ਕਿਸੇ ਦੀ ਲਾਈਫ ਤੇ ਆਧਾਰਿਤ ਸੀਗੀਆਂ ਦੋਵੇਂ, ਹਾਂ, ਜਿਵੇਂ ਇੱਕ ਮਿੰਟੂ ਗੁਰਸਰੀਆ ਤੇ ਸੀਗੀ, ਉਹਨਾਂ ਦੀ ਕਿਤਾਬ ਡਾਕੂਆਂ ਦਾ ਮੁੰਡਾ ਤੇ ਬੇਸਡ ਸੀਗੀ।
ਹਾਂਜੀ, ਬਟ ਬਹੁਤ।
ਜਿਹੜੀ ਸੈਕਿੰਡ ਵਾਲੀ ਸੀਗੀ ਉਹ ਸ਼ਰਾਰਤੀ ਤੱਤ ਤੇ ਸੀਗੀ, ਮੰਗਾ ਸਿੰਘ ਹੰਡਾਲ ਤੇ। ਇਹ ਇੱਕ ਫਿਕਸ਼ਨਲ ਸਟੋਰੀ ਹੈ ਜੀ। ਇਹ ਵੀ ਜੋ ਚੱਲ ਰਿਹਾ ਆਲੇ ਦੁਆਲੇ ਬੁਰਾਈਆਂ ਚੱਲ ਰਹੀਆਂ ਨੇ, ਜੋ ਸਾਡੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਪਾਉਂਦੇ ਨੇ, ਜਿਹਦੇ ਵਿੱਚ ਸਿਸਟਮ ਦੇ ਲੋਕ ਵੀ ਜੁੜੇ ਹੁੰਦੇ ਨੇ, ਜਿਵੇਂ ਕਿ ਆਹ ਕੁੜੀ ਪਿੱਛੇ ਜੇ ਫੜੀ ਗਈ ਹੈ, ਜਿਹੜੀ ਪੁਲਿਸ ਵਾਲੀ ਕੁੜੀ ਸੀਗੀ, ਥਾਰ ਵਾਲੀ, ਬੜੀ ਮਸ਼ਹੂਰ ਹੋਈ ਹੈ। ਸੋ ਇਦਾਂ ਦੇ ਬਹੁਤ ਸਾਰੇ ਜਿਹੜੇ ਆਪਾਂ ਕਹਿ ਸਕਦੇ ਹਾਂ ਸਿਸਟਮ ਦੇ ਵਿੱਚ ਜਿਹੜੇ ਆਪਣੀਆਂ ਡਿਊਟੀਆਂ ਨਹੀਂ ਸਹੀ ਤਰੀਕੇ ਨਾਲ ਨਿਭਾਉਂਦੇ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਸਪੋਰਟ ਕਰਦੇ ਨੇ, ਉਹਨਾਂ ਦੇ ਅਗੇਂਸਟ ਫਿਲਮ ਹੈ ਜੀ। ਕਿ ਜੇ ਤੁਸੀਂ ਹੀ ਜਿਹੜੀਆਂ ਜਿਵੇਂ ਨਸ਼ਾ ਕਾਲਜਾਂ ਸਕੂਲਾਂ ਦੇ ਵਿੱਚ ਵੰਡਿਆ ਜਾਂਦਾ, ਅਸੀਂ ਤਾਂ ਆਪਣੀਆਂ ਸ਼ਿਕਾਇਤਾਂ ਲੈ ਕੇ ਤੁਹਾਡੇ ਕੋਲ ਜਾਣਾ ਕਿ ਆਹ ਸਾਰਾ ਕੁਝ ਬੁਰਾ ਹੋ ਰਿਹਾ, ਇਹਨੂੰ ਰੋਕੋ। ਜੇ ਤੁਸੀਂ ਉਹਨਾਂ ਨਾਲ ਮਿਲ ਜਾਓਗੇ ਤਾਂ ਫਿਰ ਇਸ ਪੰਜਾਬ ਦਾ ਕੀ ਬਣਨਾ, ਪੰਜਾਬ ਦੇ ਯੂਥ ਦਾ ਕੀ ਬਣਨਾ। ਸੋ ਉੱਦਾਂ ਦਾ ਇੱਕ ਕਨਸੈਪਟ ਹੈ ਜਿਹਦੇ ਵਿੱਚ ਅਸੀਂ ਐਂਟਰਟੇਨ ਨੂੰ ਮੁੱਖ ਰੱਖਿਆ, ਤੁਹਾਨੂੰ ਹਸਾਊਗੀ ਫਿਲਮ, ਰਵਾਊਗੀ ਤੇ ਇੱਕ ਬਹੁਤ ਸੋਹਣਾ ਸੁਨੇਹਾ ਦੇ ਕੇ ਜਾਊਗੀ। ਔਰ ਬਾਕੀ ਇਹੋ ਜਿਹੀਆਂ ਫਿਲਮਾਂ ਦੀ ਮੈਨੂੰ ਲੱਗਦਾ ਪੰਜਾਬੀ ਸਿਨੇਮੇ ਨੂੰ ਜ਼ਰੂਰਤ ਹੈ, ਜੋ ਸਾਡੇ ਸਮਾਜ ਦੇ ਆਲੇ ਦੁਆਲੇ ਜੋ ਬੁਰਾਈਆਂ ਹੋ ਰਹੀਆਂ ਨੇ, ਜੋ ਵਿਚਰ ਰਿਹਾ, ਉਹਦੇ ਬਾਰੇ ਸਿਨੇਮਾ ਹੀ ਚੰਗੇ ਤਰੀਕੇ ਨਾਲ ਦਿਖਾ ਸਕਦਾ ਔਰ ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੇਰੇ ਨਾਲ ਕਬੀਰ ਦੁਹਾਨ ਮੇਰਾ ਵੀਰ, ਇਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਇਹ ਮੇਰੇ ਖਿਆਲ ਚ ਸਾਊਥ 'ਚ 75 ਫਿਲਮਾਂ ਕਰ ਚੁੱਕੇ ਆ ਔਰ ਵੱਡੀਆਂ ਵੱਡੀਆਂ ਫਿਲਮਾਂ ਕਰ ਚੁੱਕੇ। ਹੁਣ ਮਾਰਕੋ 'ਚ ਇਹਨਾਂ ਨੇ ਬਹੁਤ ਵੱਡਾ ਮਾਰਕਾ ਮਾਰਿਆ, ਸੋ ਸਾਇਰਸ ਸਾਇਰਸ ਕਰਾ ਦੀ ਇਹਨਾਂ ਨੇ ਚਾਰੇ ਪਾਸੇ। ਸੋ ਹਾਂ, ਇਹਨਾਂ ਨੂੰ ਅਸੀਂ ਲੈ ਕੇ ਆਏ ਹਾਂ ਜੀ ਫਿਲਮ ਦੇ ਵਿੱਚ ਔਰ ਆਬਵੀਅਸਲੀ ਇਹਨਾਂ ਦੇ ਆਉਣ ਨਾਲ ਸਾਡੀ ਫਿਲਮ, ਸਾਡਾ ਸਿਨੇਮਾ, ਉਹਨੂੰ ਵੀ ਫਰਕ ਪਿਆ।
ਇਹ ਬਾਈ ਦਾ ਪਿਆਰ ਹੈ।
ਔਰ ਆਡੀਅੰਸ ਦੇਖਣਾ ਚਾਹੁੰਦੀ ਹੈ ਕਿ ਜਦੋਂ ਦੋ ਬੰਦੇ ਆਹਮੋ ਸਾਹਮਣੇ ਖੜੇ ਨੇ ਤਾਂ ਕੀ ਹੋਣਾ ਉਹਦੇ ਫਿਲਮ ਦੇ ਵਿੱਚ, ਹਨਾ?
Next question sir.
ਔਰ ਇਹ ਹਰਿਆਣੇ ਤੋਂ ਨੇ, ਇਹ ਮੈਂ ਦੱਸਦਾ, ਇੱਕ ਪਾਸੇ ਪੰਜਾਬ ਹੈ ਤੇ ਇੱਕ ਪਾਸੇ ਹਰਿਆਣਾ, ਦੋਵੇਂ ਭਾਈ ਭਾਈ ਨੇ, ਪਰ ਇਹਦੇ ਵਿੱਚ ਦੋਵੇਂ ਟਕਰਾ ਰਹੇ ਨੇ। ਸੋ ਇਹ ਤਾਂ ਚਲੋ ਇੱਕ ਫਿਲਮੀ ਰੰਗ ਹੁੰਦਾ। ਬਾਕੀ ਤੁਹਾਡੀ ਪ੍ਰੈਸ ਦੀ ਆਲਵੇਜ਼ ਸਪੋਰਟ ਰਹੀ ਹੈ ਕਿ ਤੁਸੀਂ ਸਾਡੀਆਂ ਫਿਲਮਾਂ ਬਾਰੇ ਚੰਗਾ ਲਿਖਿਆ, ਵਧੀਆ ਲਿਖਿਆ। ਪੰਜਾਬੀ ਸਿਨੇਮੇ ਨੂੰ ਅੱਜ ਇਸ ਬੁਲੰਦੀਆਂ ਤੱਕ ਪਹੁੰਚਾਉਣ 'ਚ ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿੰਨੇ ਵੀ ਤੁਸੀਂ ਖੜੇ ਹੋ, ਚਾਹੇ ਆਡੀਅੰਸ ਖੜੀ ਹੈ ਸਾਡੀ, ਚਾਹੇ ਤੁਸੀਂ ਪੱਤਰਕਾਰ ਭਾਈਚਾਰਾ ਹੈ, ਸਾਰੇ ਪੁਲਿਸ ਵਾਲੇ, ਸਾਰੇ ਜੀ, ਸਾਰੇ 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 ਸਾਰੇ।
ਪੁਲਿਸ ਵਾਲੇ ਭਰਾ,
ਪੁਲਿਸ ਦੇ ਤਾਂ ਫਿਲਮ ਵੀ ਬਣਾਈ ਸੀ ਡੀਐਸਪੀ ਦੇ, ਬੱਲੇ ਬੱਲੇ ਕਰਾਈ ਸੀ ਪੁਲਿਸ ਦੀ ਪੂਰੀ।
ਤੇ ਬਾਈ, ਫਿਲਮ ਦਾ ਸ਼ੂਟਿੰਗ ਦੇ ਦੌਰਾਨ ਜਾਂ ਉਹਦੀ ਪ੍ਰਮੋਸ਼ਨ ਦੌਰਾਨ ਕਿਹੋ ਜਿਹੀਆਂ ਸਮਾਜਿਕ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ? ਚੈਲੰਜ ਹਰ ਟਾਸਕ ਵਿੱਚ ਹੀ ਹੁੰਦੇ ਆ ਤੁਹਾਨੂੰ।
ਮੈਨੂੰ ਲੱਗਦਾ ਕਿ ਜਦੋਂ ਫਿਲਮ ਨੂੰ ਪ੍ਰਮੋਟ ਕਰਨਾ ਉਹ ਜ਼ਿਆਦਾ ਥੋੜਾ ਜਿਹਾ ਟਫ ਹੁੰਦਾ ਆਲਵੇਜ਼, ਕਿਉਂਕਿ ਗਰਾਊਂਡ ਲੈਵਲ ਤੇ ਜਾਣਾ ਹੁੰਦਾ, ਤੁਸੀਂ ਆਡੀਅੰਸ ਦੇ ਵਿੱਚ ਜਾਣਾ ਹੁੰਦਾ ਔਰ ਹਜ਼ਾਰਾਂ ਦਾ ਇਕੱਠ ਹੁੰਦਾ ਜੀ।
ग्राउंड लेवल पे।
ਸਾਰਾ ਹਰ ਬੰਦਾ ਖੜਾ ਹੁੰਦਾ ਕਿ ਯਾਰ ਚਾਹਣ ਵਾਲੇ ਖੜੇ ਹੁੰਦੇ ਨੇ, ਪਿਆਰ ਕਰਨ ਵਾਲੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਕੋਈ ਸਾਡਾ ਨਾਮ ਬਣਿਆ, ਲੋਕ ਜਾਣਨ ਲੱਗੇ ਨੇ। ਉਦੋਂ ਬੜੀ ਨਿਰਾਸ਼ਾ ਹੁੰਦੀ ਹੈ ਜਦੋਂ ਹਰ ਬੰਦੇ ਨੂੰ ਮਿਲਿਆ ਨਹੀਂ ਜਾਂਦਾ, ਧੱਕਾ ਮੁੱਕੀ ਚੱਲ ਰਹੀ ਹੁੰਦੀ ਆ। ਤੇ ਜਿਹੜੇ ਸਾਡੇ ਭਰਾ ਹੁੰਦੇ ਨੇ ਬਾਉਂਸਰ ਵੀਰ, ਉਹਨਾਂ ਦੀ ਆਪਣੀ ਡਿਊਟੀ ਹੁੰਦੀ ਹੈ, ਉਹਨਾਂ ਨੇ ਸਾਨੂੰ ਸੇਫ ਰੱਖਣਾ ਹੁੰਦਾ ਵੀ ਇਹਨਾਂ ਨੂੰ ਕਿਸੇ ਪਾਸੋਂ ਕੋਈ ਨੁਕਸਾਨ ਨਾ ਹੋ ਜੇ। ਪਰ ਸਾਡਾ ਦਿਲ ਕਰਦਾ ਹੁੰਦਾ ਕਿ ਯਾਰ ਸਾਰਿਆਂ ਨਾਲ ਫੋਟੋਆਂ ਕਰਾਈਏ, ਪਰ ਉਹ ਹੋ ਨਹੀਂ ਸਕਦੀ, ਕਿਉਂਕਿ ਇੱਕ ਪਾਸੇ ਇੰਨੇ ਬੰਦੇ ਖੜੇ ਹੁੰਦੇ ਨੇ ਤਾਂ ਉਹ ਥੋੜਾ ਜਿਹਾ ਔਖਾ ਹੋ ਜਾਂਦਾ। ਚੁਣੌਤੀਆਂ ਹੁੰਦੀਆਂ ਨੇ, ਕਈ ਲੋਕ ਖੁਸ਼ ਹੁੰਦੇ ਆ, ਕਈ ਨਾਰਾਜ਼ ਹੁੰਦੇ ਨੇ, ਸਾਰਿਆਂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਵੀਰੇ ਤੁਸੀਂ ਕਹਿੰਦੇ ਹੋ ਵੀ ਐਕਸ਼ਨ ਹੀ ਕਰ, ਪਿਆਰ ਵਾਲੀਆਂ ਕਰਨੀ ਦਿੰਦੇ ਮੈਨੂੰ,
ਦੇਵ ਭਾਜੀ,
ਮੈਂ ਕੀ ਕਰਾਂ ਦੱਸੋ? ਮੈਂ ਤਾਂ ਆਹ ਉੱਚਾ ਦਰ ਬਾਬੇ ਨਾਨਕ ਦਾ ਵੀ ਕਰਕੇ ਦੇਖੀ ਆ, ਸ਼ਰੀਕ ਵੀ ਆਈ ਸੀ ਹਨਾ, ਅਲੱਗ ਤਰ੍ਹਾਂ ਦਾ ਸਿਨੇਮਾ ਵੀ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਮਧਾਣੀ ਆਉਣੀ ਆ, ਹੁਣ ਦੇਖਦੇ ਤੁਸੀਂ ਕੀ ਪਿਆਰ ਦਿੰਦੇ ਹੋ। ਹੁਣ ਐਕਸ਼ਨ ਤੁਸੀਂ ਕਹਿੰਦੇ ਹੋ ਨਹੀਂ ਯਾਰ ਤੇਰਾ ਐਕਸ਼ਨ ਹੀ ਸੂਤ ਹੈ, ਮੈਂ ਗੱਲ ਫਿਰ ਉਹੀ ਲਓ।
ਵੀਰ, ਹਾਂਜੀ, ਜਿਸ ਤਰੀਕੇ ਦੇ
Thank you ਜੀ।
मैं हरियाणा से हूँ। मैं हर इंटरव्यू में बोलता हूँ कि हरियाणा पंजाब एक माँ के दो बेटे, करवट बदल के लेटे।
ਹਾਂਜੀ
और मैं यहाँ शूट कर रहा हूँ, मुझे ऐसा फील हो रहा है कि मैं अपने होम टाउन में शूट कर रहा हूँ। तो मैं बहुत टाइम से तलाश में था एक पंजाबी फिल्म की। मुझे नहीं लगता कि इससे बड़ा डेब्यू हो सकता है कि it's a big brand. भाई की तीसरी मूवी है, थर्ड पार्ट है डाकू दा मुंडा ना, तो it's a big brand, इससे बड़ी फ्रेंचाइजी और मेरे लिए इससे बड़ी फिल्म क्या हो गया,
ਥਰਡ ਪਾਰਟ ਜਾਂ third part
ਨਾਮੀ franchise Punjabi.
very big franchise and बड़ा प्रोडक्शन हाउस है। आपने बहुत कोई कमी नहीं रखी, क्रिएटिव एक्सपेरिमेंट कुछ नहीं। तो I am very happy I am part of Punjabi cinema now. और भाई के साथ काम करके, मतलब एक्टर की तरह तो काम करा ही नहीं हमने, भाई की तरह काम करा है। प्यार मोहब्बत और बढ़ जाएगा हरियाणा पंजाब में।
ਇਸ ਫਿਲਮ 'ਚ ਜਿਹੜਾ ਸਿੱਧੂ ਮੂਸੇਵਾਲਾ ਸਾਹਿਬ ਦਾ Song ਆ, ਤੁਸੀਂ ਟ੍ਰਿਬਿਊਟ
ਤੇ 2 ਦੇ ਵਿੱਚ ਵੀ ਸਿੱਧੂ ਬਾਈ ਦਾ ਗਾਣਾ ਲੈਣਾ ਚਾਹੁੰਦੇ ਸੀ, ਪਹਿਲੀ ਚ ਤਾਂ ਹੈਗਾ ਸੀ ਇਹ, ਬਟ 2 ਦੇ ਵਿੱਚ ਬਾਈ ਬਾਹਰ ਸੀਗਾ, ਸੋ ਸਰਕਮਸਟੈਂਸਸ ਇਹੋ ਜਿਹੇ ਬਣੇ ਕਿ ਉਹ ਚੀਜ਼ ਬਣ ਹੀ ਨਹੀਂ ਪਾਈ। ਸੋ ਹੁਣ ਕੀ ਹੈ ਕਿ ਸਾਨੂੰ ਸੀਗਾ ਕਿ ਯਾਰ ਜੇ ਹੁਣ ਬਾਈ ਹੁੰਦਾ ਇਸ ਦੁਨੀਆ ਤੇ ਜ਼ਰੂਰ ਗਾਣਾ ਲੈਂਦੇ, ਤਾਂ ਫਿਰ ਇੱਕ ਅਸੀਂ ਕਿਹਾ ਡਾਲਰ ਹੀ ਚਲਾਉਨੇ ਆ ਤੇ ਨਾਲੇ ਬਾਈ ਨੂੰ ਟ੍ਰਿਬਿਊਟ ਦਿੰਦੇ ਆ। ਪਹਿਲਾਂ ਸਾਡਾ ਇਰਾਦਾ ਇਹ ਵੀ ਸੀਗਾ ਕਿ ਅਸੀਂ 11 ਜੂਨ ਨੂੰ ਫਿਲਮ ਲੈ ਕੇ ਆਈਏ, ਰਿਲੀਜ਼ ਕਰੀਏ ਬਾਈ ਦੇ ਜਨਮ ਦਿਨ ਵਾਲੇ ਦਿਨ, ਤੇ ਫਿਰ ਕਈ ਵਾਰ 100 ਚੀਜ਼ਾਂ ਹੋ ਜਾਂਦੀਆਂ ਨੇ, ਤਿਆਰ ਨਹੀਂ ਹੁੰਦੇ ਆ, ਪ੍ਰਪੇਅਰ ਨਹੀਂ ਹੁੰਦੇ ਤੁਸੀਂ, ਤਾਂ ਫਿਰ 13 ਜੂਨ ਨੂੰ ਨਹੀਂ ਸੀ, 11 ਜੂਨ ਤੇ ਫਿਲਮ ਉਹਨਾਂ ਨੂੰ ਟ੍ਰਿਬਿਊਟ ਕਰਨੀ ਸੀਗੀ। ਇਹ ਫਿਲਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਸਰਪ੍ਰਾਈਜ਼ ਮਿਲਣਾ, ਉਹ ਅਸੀਂ ਹਾਲੇ ਰਿਵੀਲ ਨਹੀਂ ਕਰ ਰਹੇ, ਉਹ ਤੁਹਾਨੂੰ ਫਿਲਮ ਦੇ ਕਲਾਈਮੈਕਸ ਤੇ ਮਿਲੂਗਾ ਜਾ ਕੇ।
ਦੇਵ ਜੀ, ਇੱਕ ਮੋਟੀਵੇਸ਼ਨਲ ਜਿਹਾ ਡਾਇਲੋਗ।
ਮੋਟੀਵੇਸ਼ਨਲ ਡਾਇਲੋਗ ਉਹ ਇਹਦੇ ਵਾਲਾ ਹੈਗਾ ਨਾ ਯਾਰ, ਇਹਦੇ ਵਿੱਚ ਹੀ ਆ, ਡਾਕੂਆਂ ਦਾ ਮੁੰਡਾ 3 ਦੇ ਵਿੱਚ। ਸੋ ਕਹਿੰਦਾ ਕਿ ਉਹ ਇੱਕ ਚਿੱਟਾ ਵੇਚਣ ਵਾਲੇ ਨੂੰ ਫੜ ਲੈਂਦਾ, ਤਾਂ ਜਦੋਂ ਆਉਂਦੇ ਨੇ ਉਹਨੂੰ ਫੜਨ ਪੁਲਿਸ ਵਾਲੇ, ਤਾਂ ਉਹਨਾਂ ਨੂੰ ਕਹਿੰਦਾ ਕਿ ਸਭ ਤੁਸੀਂ ਇਹਨੂੰ ਜਾ ਕੇ ਬਾਹਰ ਛੱਡ ਦੋਗੇ, ਕੱਲ੍ਹ ਨੂੰ ਤੁਹਾਡੇ ਜਵਾਕ ਵੀ ਇਹਨਾਂ ਹੀ ਯੂਨੀਵਰਸਿਟੀਆਂ, ਇਹਨਾਂ ਕਾਲਜਾਂ 'ਚ ਪੜ੍ਹਨ ਆਉਣਗੇ। ਕਈ ਵਾਰ ਇਹ ਹੁੰਦਾ ਕਿ ਤੁਹਾਨੂੰ ਹੱਥਾਂ ਨਾਲ ਦੇ ਮੂੰਹ ਰੱਖ ਕੇ ਖੋਲ੍ਹਣੀਆਂ ਪੈਂਦੀਆਂ ਨੇ। ਤੁਹਾਡੇ ਬੱਚੇ ਵੀ ਇਸੇ ਚੁੰਗਲ 'ਚ ਫਸਣਗੇ ਜੇ ਤੁਸੀਂ ਇਹ ਚੀਜ਼ਾਂ ਕੰਟਰੋਲ ਨਾ ਕੀਤੀ। ਸੋ ਇਦਾਂ ਦੀ ਇੱਕ ਮੋਟੀਵੇਸ਼ਨਲ ਸਪੀਚ ਹੈ ਜੀ। ਤੇ ਜਦੋਂ ਤੁਸੀਂ ਫਿਲਮ ਦੇਖੋਗੇ, ਉਹ 'ਚ ਵੀ ਮਜ਼ਾ ਆਊਗਾ, ਕਿਉਂਕਿ ਪਿੱਛੇ ਮਿਊਜ਼ਿਕ ਟਾਂ ਟਾਂ ਡਿਸ਼ੂ ਡਿਸ਼ੂ ਹੋਊਗੀ, ਫੇਰ ਹੀ ਇੱਕੋ ਤਰ੍ਹਾਂ ਦੇ ਕੱਪੜੇ ਨਹੀਂ ਪਾਉਂਦੇ। ਸਿਨੇਮਾ ਸੇਮ ਹੀ ਚੀਜ਼ਾਂ ਹੁੰਦੀਆਂ ਸਾਡੀ ਲਾਈਫ 'ਚ। ਸੋ ਆਪਾਂ ਕੋਈ ਕਾਰ ਵੀ ਲੈ ਲਈ, ਆਪਾਂ ਸਾਲ ਬਾਅਦ ਕਹਿੰਦੇ ਹਾਂ ਬਦਲ ਦਈਏ ਯਾਰ, ਚਲਾ ਲਈ, ਕੋਈ ਹੋਰ ਨਵੀਂ ਟਰਾਈ ਕਰਦੇ ਹਾਂ। ਸੋ ਇਦਾਂ ਹੀ ਐਕਸ਼ਨ, ਕਾਮੇਡੀ, ਰੋਮਾਂਟਿਕ, ਇਹ ਰੰਗ ਨੇ। ਹਰ ਰੰਗ ਦੀ ਫਿਲਮ ਆਉਣੀ ਚਾਹੀਦੀ ਆ। ਔਰ ਸਾਡੇ ਸੁਭਾਅ ਨੇ ਪੰਜਾਬੀਆਂ ਦੇ ਕਿ ਅਸੀਂ ਮਖੌਲੀਏ ਸੁਭਾਅ ਦੇ ਵੀ ਆ ਤੇ ਅਸੀਂ ਗਰਮ ਸੁਭਾਅ ਦੇ ਵੀ ਆ। ਸਾਡੇ ਤਰੀਕੇ ਅਲੱਗ-ਅਲੱਗ ਨੇ, ਹਨਾ। ਅਸੀਂ ਹੱਸਣਾ ਵੀ ਜਾਣਦੇ ਆ, ਪਰ ਜੇ ਸਾਡੇ ਤੇ ਭੀੜ ਪੈਂਦੀ ਆ ਕੋਈ ਤਾਂ ਅਸੀਂ ਖੜਨਾ ਵੀ ਜਾਣਦੇ ਆ। ਸੋ ਇਹ ਰੰਗ ਨੇ। ਸੋ ਇਹ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਹੱਸਣਾ ਖੇਡਣਾ, ਹਰ ਤਰ੍ਹਾਂ ਦੇ ਰੰਗ ਵਧੀਆ ਲੱਗਦੇ ਆ ਸਿਨੇਮੇ ਦੇ ਵਿੱਚ।
ਸਰ, ਜਿੱਥੋਂ ਤੱਕ ਮੈਨੂੰ
कबीर जी, कैसा लग रहा है? बोला भाई पीछे लाइन में कि मैं I am feeling like ये मेरा होम टाउन है, तो बड़ा चंगा लग रहा है यार। और भाई देव के साथ काम करके तो और मतलब मैं क्या कहूँ, दिल गार्डन गार्डन हो गया। <laughs> सो I very happy कि I am part of Punjabi cinema now. मैं बहुत टाइम से एक अच्छी फिल्म की तलाश में था। ऐसा नहीं कि मैं हिंदी नहीं कर रहा हूँ या साउथ ही करता हूँ। I am a cinema lover. मुझे अच्छी स्क्रिप्ट मिलती है तो मैं सब करूँगा। और जिस दिन कहानी सुनी और जब बताया कि पार्ट 3 है, तो मैंने इमीडिएटली यस बोला। फिर भाई से मुलाकात हुई, बैठ के डिस्कशन की यार उसको और कैसे बड़ा कर सकते हैं। तो पिक्चर अलग लेवल की है। आप जब देखोगे, ट्रेलर आपने देखा, टीजर आपने देखा है, जिस दिन थिएटर में जाओगे तो और नई चीजें देखने को मिलेगी।
ਅੱਜ ਇੱਕ ਗਾਣਾ ਵੀ ਖੋਲ੍ਹਣਾ ਸਾਡਾ ਗੁਲਾਬ ਸਿੱਧੂ ਬਾਈ ਦਾ, 5 ਵਜੇ ਆਉਣਾ। ਆ ਗਿਆ ਉਹ, ਆਉਣਾ ਆ ਗਿਆ ਰਾਜੇ। ਅੱਛਾ, ਉਹ ਅਸੀਂ ਰਿਲੀਜ਼ ਕਰਨਾ ਜੀ। ਹਾਲੀਵੁੱਡ ਜਾਵਾਂਗੇ ਜੀ ਆਪਾਂ, ਠਾਠ ਨਾਲ, ਟੌਰ ਨਾਲ ਜਾਵਾਂਗੇ ਆਪਾਂ, ਇਹ ਨਹੀਂ ਜਾਂਦੇ ਵੀ ਕੋਈ ਸਾਈਡ ਕਰੈਕਟਰ ਇਹ ਕਰ ਲਿਆ, ਉਹ ਕਰ ਲਿਆ।
ਕਰਾਂਗੇ।
ਜਾਵਾਂਗੇ ਜਿਵੇਂ ਲੀਡ 'ਚ ਜਿਹੜਾ ਆਪਣੇ ਆਪ ਨੂੰ ਢੁਕਦਾ ਹੋਊਗਾ, ਜਿਹੜਾ ਲੱਗਦਾ ਹੋਊਗਾ, ਉਹੋ ਜਿਹੇ ਕਰੈਕਟਰ ਲਈ ਜਾਵਾਂਗੇ।
ਮਤਲਬ ਜਿੱਧਰ ਬਾਲੀਵੁੱਡ ਵਾਲੇ ਰਿੰਗ ਕੇ ਆਉਣਗੇ ਵੀ?
ਨਹੀਂ, ਮੈਨੂੰ ਆਫਰ ਆਈਆਂ ਜੀ, ਪਰ ਮੈਂ ਨਹੀਂ, ਤੁਹਾਡੇ ਮਨਪਸੰਦ ਦਾ ਰੋਲ ਨਹੀਂ, ਕਿਉਂਕਿ ਇੱਥੇ ਵਧੀਆ ਪਿਆਰ ਮਿਲ ਰਿਹਾ ਹੈ, ਵਧੀਆ ਇੱਜ਼ਤ ਹੈ। ਤਾਂ ਇੱਕ ਸੀਰੀਜ਼ ਆਫਰ ਹੋਈ ਸੀ ਮੈਨੂੰ, ਵੱਡੀ ਸੀਰੀਜ਼ ਸੀਗੀ ਉਹ Amazon the, but ਉਹ ਚ ਕੁਝ ਇਹੋ ਜਿਹੇ ਸੀਨ ਸੀਗੇ ਜਿਹੜੇ ਕਿ ਪਰਿਵਾਰਾਂ ਦੇ ਵਿੱਚ ਬੈਠ ਕੇ ਮੈਂ ਮਨਾ ਕਰਤਾ ਵੀ ਇੱਜ਼ਤ ਕਮਾਉਣ ਵਾਲੇ ਲੋਕ ਆ, ਅਸੀਂ ਇੱਜ਼ਤ ਗਵਾਉਣ ਵਾਲੇ ਨਹੀਂ ਆ। ਬੜੀ ਮੁਸ਼ਕਲ ਸਾਨੂੰ ਪਿਆਰ ਮਿਲਿਆ ਲੋਕਾਂ ਦਾ। ਸੋ ਪੈਸਾ ਮੁੱਖ ਨਹੀਂ ਰੱਖਦਾ ਹੈਗਾ, ਸਭ ਤੋਂ ਪਹਿਲਾਂ ਇੱਜ਼ਤ ਮੁੱਖ ਰੱਖਦੀ ਹੈ, ਸੈਲਫ ਰਿਸਪੈਕਟ।
ਫੈਨਸ ਨੂੰ ਕੀ ਅਪੀਲ ਕਰਦੇ ਹੋ ਜੀ?
ਜਿੰਨਾ ਵੀ ਯੂਥ ਆ ਜਾਂ ਜਿਹੜੇ ਪਿਆਰ ਕਰਨ ਵਾਲੇ ਨੇ ਜੀ, ਆਲਵੇਜ਼ ਚੜ੍ਹਦੀ ਕਲਾ ਚ ਰਹੋ, ਆਪਣੇ ਡ੍ਰੀਮ ਪੂਰੇ ਕਰਨ ਲਈ ਜ਼ੋਰ ਲਾਓ, ਨਸ਼ਿਆਂ ਤੋਂ ਦੂਰ ਰਹੋ, ਹਨਾ, ਤੇ ਆਪਣਾ ਪੋਜ਼ਿਟਿਵ ਲੋਕਾਂ ਦੀ ਸੰਗਤ ਕਰੋ। ਪੋਜ਼ਿਟਿਵ ਰਹੋ ਤੇ ਪੋਜ਼ਿਟਿਵ ਲੋਕਾਂ ਦੀ ਸੰਗਤ ਕਰੋ, ਨੈਗੇਟਿਵਿਟੀ ਤੋਂ ਬਚੋ ਜਿੰਨਾ ਬਚ ਸਕਦੇ ਹੋ। ਖੁਦ ਤੇ ਭਰੋਸਾ ਰੱਖੋ, ਜੇ ਕੋਈ ਡ੍ਰੀਮ ਹੈਗਾ ਜਾਂ ਕੁਝ ਬਣਨ ਦਾ ਸੋਚਿਆ, ਉਹਨੂੰ ਪੂਰਾ ਕਰਨ ਲਈ ਆਪਣੀ ਜਾਨ ਲਾ ਦਿਓ, ਜਿੱਦ ਬਣਾ ਲਓ ਉਹਨੂੰ ਬਸ। Thank you ਜੀ।
ਬਾਈ, ਇੱਕ ਫੋਟੋ।
ਇੰਨਾ ਟਾਈਮ।